ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਯੰਗਸਟਾਰ ਫੁੱਟਬਾਲ ਕਲੱਬ ਦੇ ਸਹਿਯੋਗ ਨਾਲ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਮਕਸਦ ਨਾਲ ਗੁਰੂ ਨਾਨਕ ਦੇਵ ਸਟੇਡੀਅਮ ਅੰਮ੍ਰਿਤਸਰ ਵਿਖੇ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜੇਤੂ ਟੀਮਾਂ ਦੇ ਖਿਡਾਰੀਆਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ।
ਸਰ, ਠੀਕ ਹੈ ਸਰ।
ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਯੰਗ ਸਟਾਰ ਫੁੱਟਬਾਲ ਕਲੱਬ ਅੰਮ੍ਰਿਤਸਰ ਨੂੰ, ਜਿਨ੍ਹਾਂ ਦੇ ਸਾਰੇ ਸਹਿਯੋਗ ਨਾਲ ਇਹ ਡਰੱਗਸ ਦੇ ਅਗੇਂਸਟ ਜਿਹੜੀ ਸਾਡੀ ਅਵੇਅਰਨੈਸ ਡਰਾਈਵ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ ਹੈ। ਔਰ ਇਹਦਾ ਮੇਨ ਮੈਸੇਜ ਸਾਡਾ ਇਹੀ ਹੈ ਕਿ ਅਸੀਂ ਜਿਹੜਾ ਆਪਣਾ ਯੂਥ ਹੈ, ਇਹਨੂੰ ਆਪਾਂ ਡਰੱਗਸ ਤੋਂ ਦੂਰ ਲੈ ਕੇ ਜਾਈਏ ਔਰ ਉਹ ਫੀਲਡ ਸਪੋਰਟਸ ਦੇ ਵਿੱਚ ਅੱਗੇ ਆਉਣ, ਜਿਨ੍ਹਾਂ ਨਾਲ ਉਹਨਾਂ ਦੀ ਸਿਹਤ ਔਰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਓਵਰਆਲ ਸੁਸਾਇਟੀ ਨੂੰ ਅੱਛਾ ਮੈਸੇਜ ਆਵੇ। ਦੇਖੋ, ਇਹ ਸਾਰਾ ਜਿਹੜਾ ਸ਼੍ਰੇਅ ਜਾਂਦਾ ਇਹਨਾਂ ਨੂੰ, ਯੰਗ ਸਟਾਰ ਫੁੱਟਬਾਲ ਕਲੱਬ ਨੂੰ ਔਰ ਸਾਡੇ ACP ਸ਼ਿਵਦਰਸ਼ਨ ਜੀ ਨੂੰ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ। ਬੜਾ ਵੈਲ ਆਰਗੇਨਾਈਜ਼ਡ ਔਰ ਵੈਲ ਕੋਆਰਡੀਨੇਟਡ ਸਾਰਾ ਟੂਰਨਾਮੈਂਟ ਹੋਇਆ ਜੀ। ਕਾਫੀ ਇੰਪੋਰਟੈਂਟ ਹੈ ਜੀ, because ਸਾਰੀਆਂ ਚੀਜ਼ਾਂ ਹੀ ਜ਼ਰੂਰੀ ਹੈ। ਕੱਲਾ ਫੜਨਾ, ਐਨਫੋਰਸਮੈਂਟ ਡਿਫਰੈਂਟ ਹੈ, ਇਹਦਾ ਸੁਸਾਇਟੀ ਦੇ ਵਿੱਚ ਬੜਾ ਡਿਫਰੈਂਟ ਮੈਸੇਜ ਜਾਂਦਾ ਹੈ, ਕਿਉਂਕਿ ਬੱਚੇ ਪਾਰਟਿਸਿਪੇਟ ਵੀ ਕਰਦੇ, ਉਹਨਾਂ ਨੂੰ ਦੇਖ ਕੇ ਹੋਰ ਕਰਦੇ ਆ। ਮੀਡੀਆ ਦੇ ਥਰੂ ਕਵਰੇਜ ਹੁੰਦੀ ਹੈ ਔਰ ਲਾਈਵ ਕਵਰੇਜ ਵੀ ਮੈਨੂੰ ਦੱਸਿਆ ਗਿਆ ਇੱਥੋਂ ਹੋਈ ਹੈ। ਉਹਨਾਂ ਛੋਟੇ ਬੱਚਿਆਂ ਦਾ, ਨਵੀਂ ਜਨਰੇਸ਼ਨ ਦਾ ਹੋਰ ਇੰਟਰਸਟ ਬਣਦਾ। ਬਿਲਕੁਲ, ਆਉਣ ਵਾਲੇ ਟਾਈਮ 'ਚ ਹੋਰ ਵੀ ਕਰਾਵਾਂਗੇ ਜੀ, ਡੈਫੀਨਿਟਲੀ।
ਉੱਤਰ ਪ੍ਰਦੇਸ਼।